ਹੋਇਆ ਸੀ। ਸਤਿਗੁਰੂ ਜੀ ਇਸ ਵੇਲੇ ਨਗਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ, ਪੜਾਵਾਂ ਵਿੱਚ ਹੁੰਦਿਆਂ ਹੋਇਆਂ ਪਾਤਸ਼ਾਹ ਜੀਓ ਨਿੱਜੀ ਸਥਾਨ ਪਹੁੰਚੇ। ਪਾਤਸ਼ਾਹ ਜੀ, ਆਪ ਜੀ ਆਉਂਦਿਆਂ ਜਾਂਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਕਿਰਪਾ ਕਰਕੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਅਗਾਂਹ ਤੋਂ ਸ਼ੁੱਧ ਸਪਸ਼ਟ ਸੇਵਾ ਕਰਨ ਦੀ ਦਾਤ ਬਖਸ਼ਣੀ, ਚੜ੍ਹਦੀ ਕਲਾ ਕਰਨੀ ਪਾਤਸ਼ਾਹ ਜੀਓ, ਇਲਾਕੇ ਦੀ ਚੜ੍ਹਦੀ ਕਲਾ ਕਰਨੀ, ਨਗਰ ਦੀ ਚੜ੍ਹਦੀ ਕਲਾ ਕਰਨੀ ਪਾਤਸ਼ਾਹ ਜੀਓ, ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਕਾਜ ਰਾਸ ਕਰਨੇ, ਜੀਆ ਜੰਤ ਤੇ ਸੁਖ ਵਰਤਾਉਣੀ ਪਾਤਸ਼ਾਹ ਜੀਓ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਆਪ ਜੀ ਨੇ ਸੰਗਤਾਂ ਦੇ ਸਤਿਕਾਰ ਵਾਸਤੇ ਪਾਤਸ਼ਾਹ ਜੀ ਪੜਾਵਾਂ ਤੇ ਲੰਗਰ ਲਾਏ ਨੇ, ਸਭਨਾਂ ਦੀਆਂ ਹਾਜ਼ਰੀ ਦਰ ਪ੍ਰਵਾਨ ਕਰਨੀਆਂ। ਆਪ ਜੀ ਨੇ ਸੁੰਦਰ ਪੈਸ਼ਾਕੇ ਪਹਿਨਾਏ ਨੇ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਪਾਤਸ਼ਾਹ ਜੀਓ। ਅੰਗ ਸੰਗ ਹੋ ਕੇ ਸਹਾਈ ਹੋਣਾ, ਆਪ ਜੀ ਸਮੂਹ ਸੇਵਾਦਾਰਾਂ ਤੇ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਸਿੱਖੀ ਦਾ ਜੀਵਨ ਬਖਸ਼ ਕੇ ਨਿਹਾਲੋ ਨਿਹਾਲ ਕਰਨਾ, ਕਿਰਪਾ ਕਰਕੇ ਦੁੱਖਾਂ ਦਾ ਨਾਸ਼ ਕਰਨਾ, ਭਜਨ ਦਾ ਪ੍ਰਤਾਪ ਕਰਨਾ, ਬਾਣੀ ਬਾਣੀ ਦੀ ਲਾਜ ਰੱਖਣਾ। ਮਹਾਰਾਜ ਜੀ ਕਿਰਪਾ ਕਰਿਓ। ਆਪ ਜੀ ਦੇ ਮਹਾਰਾਜ ਚਰਨਾਂ ਸੇਵਕ ਭਾਈ ਅਰਸ਼, ਬੀਬੀ ਅਰਸ਼ ਕੌਰ ਜੀ ਅਤੇ ਭਾਈ ਬੰਦਜੀਤ ਜੀ ਸਿੰਘ ਜੀ ਚੜ੍ਹਦੀ ਕਲਾ ਕਰਨੀ ਪਾਤਸ਼ਾਹ ਜੀ, ਦੇਸ਼ਾਂ ਵਿਦੇਸ਼ਾਂ ਸਹਾਇਤਾ ਕਰਨੀ, ਅੰਗ ਸੰਗ ਹੋ ਕੇ ਸਹਾਈ ਹੋਣਾ, ਦੁੱਖਾਂ ਦਾ ਨਾਸ਼ ਭਜਨ ਦਾ ਪ੍ਰਤਾਪ ਕਰਨਾ ਪਾਤਸ਼ਾਹ ਜੀ। ਆਪ ਜੀ ਦੇ ਚਰਨਾਂ ਸੇਵਕ ਸਰਦਾਰ ਭਾਈ ਅਮਨਦੀਪ ਸਿੰਘ ਜੀ ਦੀ ਚੜ੍ਹਦੀ ਕਲਾ ਕਰਨੀ, ਜਸਕਰਨ ਸਿੰਘ ਜੀ ਦੀ ਚੜ੍ਹਦੀ ਕਲਾ ਕਰਨੀ, ਭਾਈ ਸਾਹਿਬ ਸਿੰਘ ਜੀ ਦੀ ਚੜ੍ਹਦੀ ਕਲਾ ਕਰਨੀ ਪਾਤਸ਼ਾਹ ਜੀਓ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਆਪ ਜੀ ਦੇ ਪਾਤਸ਼ਾਹ ਜੀ ਤੰਬੂ ਭੇਟਾਵਾਂ ਹਾਜ਼ਰੀ ਕੀਤੀਆਂ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਘੜੀਆਂ ਲੇਖੇ ਲਾਉਣੀਆਂ, ਦਰੋਂ ਘਰੋਂ ਗੁਰਸਿੱਖੀ ਨਾਮ ਭਰੋਸੇ ਬਖਸ਼ਣੀ, ਚੜ੍ਹਦੀ ਕਲਾ ਕਰਨੀ ਪਾਤਸ਼ਾਹ ਜੀਓ। ਕਰੋ ਕਿਰਪਾ ਸਤਿਗੁਰ, ਐਸ ਵੇਲੇ ਆਪ ਨਿੱਜੀ ਅਸਥਾਨ ਜਾਣ ਦੀ ਆਗਿਆ ਬਖਸ਼ੋ। ਆਪ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਇਹ ਇੱਧਰ ਦੀ ਹੈ ਕਿ ਬਾਹਰ ਦੀ ਸਟਿੱਕ?
ਹੈਂ?
ਸਟਿੱਕ ਬਾਹਰ ਦੀ ਹੈ ਕਿ ਇੱਧਰ ਦੀ ਹੈ?
ਇਹ ਮੰਗਾਈ ਕਿਤੇ, ਆਨਲਾਈਨ ਮੰਗਾਈ, ਆਨਲਾਈਨ।
ਅੱਛਾ, ਆਨਲਾਈਨ ਮੰਗਾਈ। ਸੰਗਤਾਂ ਬੜੀ ਵਧੀਆ, ਆਨਲਾਈਨ ਮੰਗਾਈ ਨਾ। ਇੱਦਾਂ ਦੀ।
ਇਹ 5 ਫੁੱਟ ਦੀ ਆ।
ਸਟੈਂਡ ਵੀ ਬਣ
5 ਫੁੱਟ ਦੀ ਪੂਰੀ।
ਓਕੇ।
ਤੁਧ ਡਿਠੇ ਸਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। Satnam ਸ੍ਰੀ ਵਾਹਿਗੁਰੂ ਜੀ। ਸੋਹਲਾ ਪੰਜਵਾਂ। ਹਮਰੇ ਵਚਨ ਨ ਖਾਈ ਆਪਣਾ ਮੁਰਦ ਪਛਾਣ ਹਾਥ ਦੇ ਰਾਖੇ ਕਰ ਆਪਣੇ। ਹਮਰੀ ਗਣਤ ਨਾ ਬਨਿਆਈ। ਆਪਣਾ ਹਾਥ ਦੇ ਰਾਖੇ ਕਰ ਆਪਣੇ। ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ। ਅੰਧ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਰਾਖੇ ਨਾਨਕ ਸਤਿਗੁਰ ਖਾਨ। ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸਮਸਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋ। ਉਸ ਤੋਂ
ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀਆਂ ਖੁਸ਼ੀਆਂ ਬੜੇ ਧੂਮਧਾਮ ਨਾਲ ਮਨਾ ਰਹੇ ਹੋ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਦੇ ਇਸ ਪੁਰਬ ਦੇ ਵਿੱਚ ਗੁਰੂ ਮਹਾਰਾਜ ਨੇ ਪਰਿਕਰਮਾ ਕੀਤੀ ਹੈ। ਗੁਰੂ ਨਾਨਕ ਸਾਹਿਬ ਨੇ ਭਾਗ ਲਾਏ ਨੇ ਆਪਣੇ ਜਨਮ ਦਿਨ ਦੇ ਇਸ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ। ਗੁਰੂ ਨਾਨਕ ਸਾਹਿਬ ਆਪ ਸਾਡੇ ਘਰਾਂ ਦੇ ਵਿੱਚ ਚੱਲ ਕੇ, ਮੁਹੱਲਿਆਂ ਦੇ ਵਿੱਚ ਚੱਲ ਕੇ ਗਏ ਨੇ। ਇੱਕ ਮਤ ਹੋ ਕੇ ਇਹ ਆਖਿਆ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਗੁਰ ਨਾਨਕ ਤੋਂ ਵੱਡਾ ਇਸ ਦੁਨੀਆ ਤੇ ਕੋਈ ਨਹੀਂ ਜੇ। ਤੇ ਸਤਿਗੁਰ ਨਾਨਕ ਦੇ ਜਿਹਨੇ ਭਾਵਨਾ ਰੱਖੀ, ਉਹਦੇ ਵਾਕਿਆ ਹੀ ਘਰਾਂ ਦੇ ਵਿੱਚ, ਉਹਦੇ ਪਰਿਵਾਰਾਂ ਦੇ ਵਿੱਚ ਸਤਿਗੁਰੂ ਨਾਨਕ ਸਾਹਿਬ ਨੇ ਆਪਣੀ ਕਿਰਪਾ ਦੇ ਨਾਲ ਵਸਾ ਦੇਣਾ। ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਦੇ ਖੇੜੇ ਆਉਣੇ, ਗੁਰੂ ਨਾਨਕ ਸਾਹਿਬ ਨੇ ਭਾਵਨਾ ਰੱਖਿਓ।